RR radio 91.2 Swarganga ਦੋਸਤੋ, ਮੈਂ ਤੁਹਾਡੀ ਦੋਸਤ ਤੇ ਹੋਸਟ ਕਰਮਜੀਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਲਮ ਦਾ ਸਫ਼ਰ ਪ੍ਰੋਗਰਾਮ ਦੇ ਤਹਿਤ ਅੱਜ ਤੁਹਾਡੇ ਰੂਬਰੂ ਕਰ ਰਹੇ ਹਾਂ ਜੀ ਜਸਵਿੰਦਰ ਕੌਰ ਜੀ ਨੂੰ। ਉਹਨਾਂ ਦਾ ਜਨਮ ਸਰਦਾਰ ਗੁਲਜ਼ਾਰ ਸਿੰਘ ਅਤੇ ਸ਼੍ਰੀਮਤੀ ਜਗਦੀਸ਼ ਕੌਰ ਦੇ ਘਰ ਅੰਮ੍ਰਿਤਸਰ ਵਿਖੇ ਹੋਇਆ। 12ਵੀਂ ਤੱਕ ਦੀ ਸਿੱਖਿਆ ਉਹਨਾਂ ਨੇ ਸ਼੍ਰੀ ਗੁਰੂ ਰਾਮਦਾਸ ਸੀਨੀਅਰ ਸੈਕੰਡਰੀ ਸਕੂਲ ਅੰਮ੍ਰਿਤਸਰ ਤੋਂ ਹੀ ਪ੍ਰਾਪਤ ਕੀਤੀ ਤੇ BA Sarup Rani government college Amritsar ਤੋਂ, MA Guru Nanak Dev university ਤੇ BEd Jalandhar government college ਤੋਂ ਕੀਤੀ। ਇਸ ਵੇਲੇ ਅੰਮ੍ਰਿਤਸਰ ਦੇ ਪ੍ਰਸਿੱਧ ਸਕੂਲ DAV international ਵਿੱਚ ਪੰਜਾਬੀ ਅਧਿਆਪਕਾ ਦੇ ਤੌਰ ਤੇ ਪੜ੍ਹਾ ਰਹੇ ਹਨ। ਪਹਿਲੀ ਕਿਤਾਬ ਸੁਹਾਵੀਆਂ ਰੁੱਤਾਂ ਦਿਨ ਸੁਹੇਲੜੇ, ਜੋ ਕਿ ਸਾਰੇ ਸਾਲ ਦੇ ਤਿਉਹਾਰਾਂ ਨਾਲ ਸੰਬੰਧਿਤ ਕਵਿਤਾਵਾਂ ਦੀ ਪੁਸਤਕ ਹੈ, 2019 ਚ ਪਦਮ ਸ਼੍ਰੀ ਡਾਕਟਰ ਸੁਰਜੀਤ ਪਾਤਰ ਜੀ ਵੱਲੋਂ ਰਿਲੀਜ਼ ਕੀਤੀ ਗਈ। ਦੂਸਰੀ ਪੁਸਤਕ ਕਲਾਮ ਨੂੰ ਸਲਾਮ 2021 ਵਿੱਚ ਰਿਲੀਜ਼ ਹੋਈ ਹੈ। ਇਸ ਵਿੱਚ APJ Abdul Kalam ਜੀ ਦੇ ਅਨਮੋਲ ਵਚਨ ਪੰਜਾਬੀ, ਹਿੰਦੀ, ਅੰਗਰੇਜ਼ੀ ਤਿੰਨ ਭਾਸ਼ਾ ਵਿੱਚ ਲਿਖੇ ਗਏ ਹਨ, ਜੋ ਕਿ ਬਹੁਤ ਹੀ ਸੋਹਣਾ ਉਪਰਾਲਾ ਹੈ, ਜੋ ਵਿਦਿਆਰਥੀਆਂ ਨੂੰ ਪ੍ਰੇਰਨਾ ਦਿੰਦਾ ਹੈ। ਤੇ ਇਸ ਵਾਸਤੇ ਜਸਵਿੰਦਰ ਜੀ ਦੀ ਤਾਰੀਫ ਕਰਨੀ ਬਣਦੀ ਹੈ, ਕਿਉਂਕਿ ਇਹੋ ਜਿਹੇ ਉਪਰਾਲੇ ਕੋਈ ਵਿਰਲਾ ਹੀ ਕਰਦਾ ਹੈ। ਸਾਰੇ ਆਪਣੀਆਂ ਹੀ ਲਿਖਤਾਂ ਨੂੰ ਪਬਲਿਸ਼ ਕਰਾਉਣਾ ਚਾਹੁੰਦੇ ਨੇ, ਕਿਤਾਬ ਦਾ ਰੂਪ ਦੇਣਾ ਚਾਹੁੰਦੇ ਨੇ, ਤੇ ਜੋ ਵਿਦਿਆਰਥੀਆਂ ਵਾਸਤੇ ਸੋਚਦਾ, ਉਹ ਵਿਰਲਾ ਹੀ ਅਧਿਆਪਕ ਹੁੰਦਾ। ਤੇ ਜਸਵਿੰਦਰ ਜੀ ਦੀ ਸੋਚ ਨੂੰ ਸਲਾਮ। ਜਸਵਿੰਦਰ ਜੀ ਜਿੱਥੇ ਆਲ ਇੰਡੀਆ ਪੱਧਰ ਦੀ ਰਜਿਸਟਰਡ ਸੰਸਥਾ ਰਾਸ਼ਟਰੀ ਮਹਿਲਾ ਕਾਵਿ ਮੰਚ ਦੀ ਜ਼ਿਲ੍ਹਾ ਅੰਮ੍ਰਿਤਸਰ ਇਕਾਈ ਵਿੱਚ ਪ੍ਰੈਜ਼ੀਡੈਂਟ ਦੀ ਭੂਮਿਕਾ ਨਿਭਾ ਰਹੇ ਹਨ, ਉੱਥੇ ਵਿਸ਼ਵ ਪੰਜਾਬੀ ਨਾਰੀ ਸਾਹਿਤਕ ਮੰਚ ਦੇ ਵੀ ਮੈਂਬਰ ਹਨ। ਰਾਸ਼ਟਰੀ ਪੱਧਰ ਦੀ ਸੰਸਥਾ ਪ੍ਰਗਤੀਸ਼ੀਲ ਲੇਖਕ ਸੰਘ ਤੇ ਫੋਕਲੋਰ ਰਿਸਰਚ ਅਕਾਦਮੀ ਦੀ ਵੀ ਕਿਰਿਆਸ਼ੀਲ ਮੈਂਬਰ ਹਨ। ਉਹ ਇਸੇ ਕਰਕੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਕਵੀ ਦਰਬਾਰਾਂ ਵਿੱਚ ਲਗਾਤਾਰ ਸ਼ਮੂਲੀਅਤ ਕਰਦੇ ਰਹਿੰਦੇ ਹਨ। ਪੰਜਾਬੀ ਟ੍ਰਿਬਿਊਨ, ਅਜੀਤ, ਸੱਤ ਸਮੁੰਦਰੋਂ ਪਾਰ, ਅਣਖੀ, ਯੋਧੇ, ਪੰਜ ਪਾਣੀ ਆਦਿ ਦੇਸ਼ ਵਿਦੇਸ਼ ਦੇ ਪੇਪਰਾਂ ਵਿੱਚ ਛਪਣ ਤੋਂ ਇਲਾਵਾ ਅੰਤਰਰਾਸ਼ਟਰੀ ਸਾਂਝੇ ਅਲਫਾਜ਼, ਨਵੀਆਂ ਪੈੜਾਂ, ਜਗਦੇ ਦੀਵੇ, ਸੋ ਕਿਉਂ ਮੰਦਾ ਆਖੀਏ, ਬੀਇੰਗ ਐਂਬੀਸ਼ੀਅਸ ਵਿੱਚ ਵੀ ਉਹਨਾਂ ਦੀਆਂ ਰਚਨਾਵਾਂ ਸ਼ਾਮਲ ਹੋ ਚੁੱਕੀਆਂ ਹਨ। ਸਾਂਝੀ ਆਵਾਜ਼ ਰੇਡੀਓ ਆਸਟ੍ਰੇਲੀਅਨ ਮੈਲਬੌਰਨ, ਆਲ ਇੰਡੀਆ ਰੇਡੀਓ, ਗਗਨ ਰੇਡੀਓ ਅਤੇ ਅਵਤਾਰ ਰੇਡੀਓ ਸੀਂਚੇਵਾਲ ਤੱਕ ਵੀ ਉਹਨਾਂ ਦੀ ਕਲਮ ਅਤੇ ਉਹਨਾਂ ਦੀ ਆਵਾਜ਼ ਪਹੁੰਚੀ ਹੈ। ਆਲ ਇੰਡੀਆ ਰੇਡੀਓ ਤੇ ਨਿਊਜ਼ 47 ਮੀਡੀਆ ਰਾਹੀਂ ਇੰਟਰਵਿਊ ਦੇ ਐਕਸਪਰਟ ਦੇ ਤੌਰ ਤੇ ਅਤੇ 100 ਚੋਣਵੀਆਂ ਭਾਰਤੀ ਉੱਚ ਸ਼ਖਸੀਅਤਾਂ ਦੀ ਪ੍ਰਕਾਸ਼ਿਤ ਹੋ ਰਹੀ ਪੁਸਤਕ ਵਿੱਚ ਸ਼ਾਮਲ ਹੋਣ ਦਾ ਮਾਣ ਵੀ ਉਹਨਾਂ ਦੇ ਹਿੱਸੇ ਆਇਆ ਹੈ। ਜਸਵਿੰਦਰ ਜੀ ਦੇ ਮਾਣ ਸਨਮਾਨ ਦਾ ਪੱਖ ਛੋਹਿਆ ਤਾਂ ਪਤਾ ਲੱਗਦਾ ਹੈ ਕਿ ਉਹ 100 ਤੋਂ ਵੱਧ ਸਟੇਜਾਂ ਉੱਤੇ ਸਨਮਾਨਿਤ ਹੋ ਚੁੱਕੇ ਹਨ, ਜਿਨ੍ਹਾਂ ਵਿੱਚ ਵਿਸ਼ਵ ਰਿਕਾਰਡ ਹੋਲਡਰ ਦੇ ਤੌਰ ਤੇ ਨਾਈਜੀਰੀਆ ਵੱਲੋਂ ਸਨਮਾਨ ਪੱਤਰ, Global Role Model Teacher Award Mumbai ਵੱਲੋਂ ਭੀਸ਼ਮਾ ਦੀ Determination Award, All India Principal Association ਵੱਲੋਂ Dynamic Teacher Award Chandigarh, Innovative Educator Excellence Award, Innovative Teacher Award Lucknow, Teacher of the School Award Amritsar, Nari Shakti Samman Chandigarh, Gaurav Samman Noida, ਅੰਤਰਰਾਸ਼ਟਰੀ ਪ੍ਰਸ਼ੰਸਾ ਪੱਤਰ ਮਹਾਰਾਸ਼ਟਰ ਆਦਿ ਨੂੰ ਉਹ ਅਭੁੱਲ ਸਨਮਾਨ ਦੱਸਦੇ ਹਨ। ਬਾਕੀ ਪਾਠਕਾਂ ਦਾ ਪਿਆਰ ਉਹਨਾਂ ਦੀ ਝੋਲੀ ਵਿੱਚ ਪੈ ਰਿਹਾ। ਜਸਵਿੰਦਰ ਦਾ ਇੱਕ ਸ਼ੇਅਰ ਮੈਨੂੰ ਯਾਦ ਆ ਰਿਹਾ: ਜ਼ਿੰਦਗੀ ਦੇ ਰੰਗੀਨ ਗੁਬਾਰੇ ਉਦਮੀ ਹਵਾਵਾਂ ਨਾਲ ਉਡਾਏ ਜਾਂਦੇ। ਜ਼ਿੰਦਗੀ ਦੇ ਰੰਗੀਨ ਗੁਬਾਰੇ ਉਦਮੀ ਹਵਾਵਾਂ ਨਾਲ ਉਡਾਏ ਜਾਂਦੇ, ਫਰਸ਼ਾਂ ਤੋਂ ਅਰਸ਼ਾਂ ਤੇ ਜਾਣ ਲਈ ਖੰਭ ਹੌਸਲਿਆਂ ਦੇ ਲਗਾਏ ਜਾਂਦੇ। ਵਾਹ, ਬਹੁਤ ਸੋਹਣਾ ਪਿਆਰਾ ਸ਼ੇਅਰ। ਉਹਨਾਂ ਦੀ ਲੇਖਣੀ ਕਮਾਲ ਦੀ ਹੈ। ਸਾਰੀਆਂ ਹੀ ਰਚਨਾਵਾਂ ਪ੍ਰੇਰਨਾਦਾਇਕ ਹੁੰਦੀਆਂ ਹਨ। ਜੇ ਮੈਂ ਨਿੱਜੀ ਤੌਰ ਤੇ ਗੱਲ ਕਰਾਂ, ਇੱਕ ਮੁਲਾਕਾਤ ਪ੍ਰੋਗਰਾਮ ਦੇ ਦੌਰਾਨ ਮੈਂ ਉਹਨਾਂ ਦਾ ਇੰਟਰਵਿਊ ਕਰ ਚੁੱਕੀ ਹਾਂ ਤੇ ਉਸ ਦੇ ਦੌਰਾਨ ਮੈਨੂੰ ਪਤਾ ਲੱਗਿਆ ਕਿ ਉਹ ਖੁਦ ਇੱਕ ਪ੍ਰੇਰਨਾਦਾਇਕ ਹਸਤੀ ਨੇ। ਮੈਨੂੰ ਇੱਦਾਂ ਵੀ ਲੱਗਦਾ ਕਿ ਉਹਨਾਂ ਨੇ ਢਹਿੰਦੀ ਕਲਾ 'ਚ ਜਾਣਾ ਸਿੱਖਿਆ ਹੀ ਨਹੀਂ। ਬੜੇ ਹੌਸਲੇ ਨਾਲ, ਬੜੇ ਠਰੰਮੇ ਨਾਲ ਗੱਲ ਕਰਦੇ ਆ ਤੇ ਆਪਣੇ ਵਿਦਿਆਰਥੀਆਂ ਨੂੰ, ਉਹਨਾਂ ਦੇ ਮਾਪਿਆਂ ਨੂੰ ਬੜੇ ਪਿਆਰ ਨਾਲ ਸਮਝਾਉਂਦੇ ਹਨ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਦੱਸਦੇ ਹਨ। ਇਹੋ ਜਿਹੇ ਅਧਿਆਪਕ ਵੀ ਵਿਰਲੇ ਹੀ ਹੁੰਦੇ ਹਨ। ਜਸਵਿੰਦਰ ਜੀ ਦੀ ਜ਼ਿੰਦਗੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਜਦੋਂ ਅਸੀਂ ਉਹਨਾਂ ਨੂੰ ਸੁਣਦੇ ਹਾਂ ਤੇ ਇੱਕ ਨਵੀਂ ਊਰਜਾ ਆਪਣੇ ਵਿੱਚ ਮਹਿਸੂਸ ਕਰਦੇ ਹਾਂ।
ਤੇ ਸਾਡੀ ਦੁਆ ਹੈ ਕਿ ਉਹ ਏਦਾਂ ਹੀ ਅੱਗੇ ਵਧਦੇ ਰਹਿਣ ਤੇ ਅਸੀਂ ਉਹਨਾਂ ਦੁਆਰਾ ਲਿਖੀਆਂ ਗਈਆਂ ਰਚਨਾਵਾਂ ਪੜ੍ਹਦੇ ਰਹੀਏ, ਉਹਨਾਂ ਦੀਆਂ ਕਿਤਾਬਾਂ ਪੜ੍ਹਦੇ ਰਹੀਏ। ਤੇ ਅੱਜ ਦੇ ਪ੍ਰੋਗਰਾਮ ਵਿੱਚ ਬਸ ਇੰਨਾ ਹੀ। ਇੱਕ ਰਚਨਾ ਅਸੀਂ ਜਸਵਿੰਦਰ ਜੀ ਤੋਂ ਸੁਣਾਂਗੇ। ਹੁਣ ਆਪਣੀ ਦੋਸਤ ਤੇ ਹੋਸਟ ਕਰਮਜੀਤ ਨੂੰ ਦਿਓ ਇਜਾਜ਼ਤ। ਹੱਸਦੇ ਵਸਦੇ ਰਹੋ। ਕਲਮ ਦਾ ਸਫ਼ਰ ਪ੍ਰੋਗਰਾਮ ਨਾਲ ਫਿਰ ਮਿਲਾਂਗੇ। ਦੁਆਵਾਂ ਨਾਲ ਰੱਖਿਓ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜਸਵਿੰਦਰ ਕੌਰ ਅੰਮ੍ਰਿਤਸਰ ਤੋਂ ਸਭ ਤੋਂ ਪਹਿਲਾਂ RR radio Swarganga ਤੇ ਵਿਸ਼ੇਸ਼ ਤੌਰ ਤੇ ਮੈਡਮ ਕਰਮਜੀਤ ਕੌਰ ਜੀ ਦਾ ਧੰਨਵਾਦ ਕਰਨਾ ਚਾਹਾਂਗੀ, ਜੋ ਸਾਨੂੰ ਹਮੇਸ਼ਾ ਮੰਚ ਪ੍ਰਦਾਨ ਕਰਦੇ ਨੇ ਤੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੰਦੇ ਨੇ। ਅੱਜ ਜਿਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਜਾ ਰਹੀ ਹਾਂ, ਉਹ ਹੈ ਸਵੈ ਪ੍ਰੇਰਨਾ। ਆਓ ਬੈਠ ਕੇ ਜ਼ਿੰਦਗੀ ਦੀਆਂ ਕੋਈ ਉੱਚੀਆਂ ਬਾਤਾਂ ਪਾਈਏ। ਆਓ ਬੈਠ ਕੇ ਜ਼ਿੰਦਗੀ ਦੀਆਂ ਕੋਈ ਉੱਚੀਆਂ ਬਾਤਾਂ ਪਾਈਏ, ਸਵੈ ਪ੍ਰੇਰਨਾ ਦਾ ਪਾਣੀ ਦੇ ਅੱਜ ਜ਼ਿੰਦਾ ਦਿਲੀ ਉਗਾਈਏ। ਸਵੈ ਪ੍ਰੇਰਨਾ ਦਾ ਪਾਣੀ ਦੇ ਅੱਜ ਜ਼ਿੰਦਾ ਦਿਲੀ ਉਗਾਈਏ। ਮੀਂਹ ਹਨੇਰੀ ਝੱਖੜ ਤੋਂ ਡਰ ਸਿਮਟ ਕੇ ਨਾ ਰਹਿ ਜਾਈਏ। ਲੈ ਹਵਾ ਤੋਂ ਹੌਸਲੇ ਉੱਚੇ ਅੰਬਰੀਂ ਉਡਾਰੀ ਲਾਈਏ। ਜ਼ਿੰਦਗੀ ਦੀ ਦਲਦਲ ਵਿੱਚ ਆਪਾਂ ਕਮਲ ਵਾਂਗ ਖਿੜ ਜਾਈਏ। ਬਣ ਕੇ ਇਤਰ ਸੁਗੰਧ ਆਪਣੀ ਇਹਨਾਂ ਪੌਣਾਂ ਵਿੱਚ ਰਲਾਈਏ। ਘੋੜਿਆਂ ਵਾਂਗ ਹੌਸਲਿਆਂ ਦੀ, ਘੋੜਿਆਂ ਵਾਂਗ ਹੌਸਲਿਆਂ ਦੀ ਇੱਕ ਲੰਬੀ ਦੌੜ ਲਗਾਈਏ। ਲਹਿਰਾਂ ਵਿੱਚ ਕਿਵੇਂ ਲਾਉਣੀਆਂ ਤਾਰੀਆਂ, ਲਹਿਰਾਂ ਵਿੱਚ ਕਿਵੇਂ ਲਾਉਣੀਆਂ ਤਾਰੀਆਂ, ਵੇਲਾਂ ਤੋਂ ਪੁੱਛ ਆਈਏ। ਰੁੱਖਾਂ ਵਰਗੇ ਜੇਰੇ ਰੱਖੀਏ, ਰੁੱਖਾਂ ਵਰਗੇ ਜੇਰੇ ਰੱਖੀਏ, ਛਾਵਾਂ ਵੰਡਦੇ ਜਾਈਏ। ਹਿੰਮਤ ਰੱਖ ਚਟਾਨਾਂ ਵਾਲੀ, ਦੁੱਖ ਸੁੱਖ ਤਨ ਤੇ ਹੰਢਾਈਏ। ਰਹਿ ਨਾ ਜਾਵਣ ਬੁੱਲ੍ਹਾਂ ਵਿੱਚ ਹੀ, ਰਹਿ ਨਾ ਜਾਵਣ ਬੁੱਲ੍ਹਾਂ ਵਿੱਚ ਹੀ, ਗੀਤ ਮਨਾਂ ਦੇ ਗਾਈਏ। ਇੱਕ ਦੂਜੇ ਦੇ ਲਾਗੇ ਬਹਿ ਅੱਜ ਦਿਲ ਦਾ ਹਾਲ ਸੁਣਾਈਏ। ਦੂਰ ਕਰੀਏ ਇਹ ਦਿਲ ਦੇ ਹਨੇਰੇ, ਦੂਰ ਕਰੀਏ ਇਹ ਦਿਲ ਦੇ ਹਨੇਰੇ, ਡਰੀਏ ਨਾ ਘਬਰਾਈਏ। ਬਣ ਕੇ ਰਿਸ਼ਮਾਂ ਚੰਨ ਦੀਆਂ ਏਸ ਕਾਇਨਾਤ ਨੂੰ ਅੱਜ ਰੁਸ਼ਨਾਈਏ। ਬਣ ਕੇ ਰਿਸ਼ਮਾਂ ਚੰਨ ਦੀਆਂ ਏਸ ਕਾਇਨਾਤ ਨੂੰ ਅੱਜ ਰੁਸ਼ਨਾਈਏ। ਧੰਨਵਾਦ।